ਸੋ ਸਤਿ ਸ੍ਰੀ ਅਕਾਲ ਜੀ ਦੋਸਤੋ, ਆਪਾਂ ਨੇ ਹੁਣ ਪੱਗ ਬੰਨ੍ਹ ਲਈ ਹੈ ਤੇ ਅੱਜ ਚੱਲੇ ਹਾਂ ਅੱਜ ਆਪਾਂ ਪ੍ਰੋਗਰਾਮ ਤੇ, ਕਿਉਂਕਿ ਅੱਜ ਆਪਣਾ live show ਹੈ। ਸੋ ਮੈਨੂੰ ਲੱਗਦਾ ਵੀ <clears throat> ਪੱਗ ਤਾਂ ਘੈਂਟ ਬੰਨ੍ਹੇਗੀ। ਤੁਸੀਂ ਦੱਸੋ ਵੀ ਪੱਗ ਵਧੀਆ, ਕਮੈਂਟ 'ਚ ਲਿਖ ਦਿਓ, ਠੀਕ ਆ। ਮੈਨੂੰ ਤਾਂ ਖੈਰ ਵਧੀਆ ਲੱਗਦੀ ਹੁੰਦੀ ਆ, ਵੀ ਤੁਹਾਨੂੰ ਪਤਾ ਘੁਮਾਰੀ ਕਹਿੰਦੇ ਆਪਦੇ ਭਾਂਡੇ ਨੂੰ ਸਰਾਹੁੰਦੀ ਹੁੰਦੀ ਆ। ਮੈਨੂੰ ਤਾਂ ਆਪਦੀ ਪੱਗ ਬੰਨ੍ਹੀ ਹੋਈ ਪੂਰੀ ਘੈਂਟ ਲੱਗ ਰਹੀ ਆ। ਬਾਕੀ ਤੁਸੀਂ ਦੱਸ ਦਿਓ ਦੋਸਤੋ, ਜਿਹੜੇ ਮੇਰੇ ਵੀਰ ਪੱਗਾਂ ਬੰਨ੍ਹਦੇ ਨੇ। ਸੋ ਤਿਆਰੀ ਕਰ ਰਿਹਾ ਮੈਂ ਪ੍ਰੋਗਰਾਮ ਤੇ ਜਾਣ ਦੀ। ਕੋਈ ਜ਼ਿਆਦਾ ਦੂਰ ਵੀ ਨਹੀਂ ਜਾਣਾ, ਨੇੜੇ ਹੀ ਜਾਣਾ। ਆਹ ਖੜ੍ਹਾ ਆਪਣਾ ਬੁਲਟ, ਹੁਣ ਉਹਦੀ ਕਿੱਕ ਮਾਰਨ ਜਾ ਰਿਹਾ, ਕਿਉਂਕਿ ਨੇੜੇ ਹੀ ਜਾਣਾ, ਮੋਟਰਸਾਈਕਲ ਤੇ ਲੰਘ ਜਾਂਗੇ। ਸੋ ਦੇਖਦੇ ਹਾਂ ਵੀ ਪਹਿਲੀ ਕਿੱਕ ਸਟਾਰਟ ਹੁੰਦਾ ਜਾਂ ਨਹੀਂ। ਉਹ ਬੈਕ ਮਾਰ ਗਿਆ ਭਾਈ। ਵਾਹ, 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 ਵਾਹ। ਲਓ ਜੀ, ਸਟਾਰਟ ਹੋ ਗਿਆ ਹੁਣ। ਆਹ ਇਹਦੀ ਬੜਕ ਹੈ। ਸੋ ਚੱਲ। ਹੈਲੋ ਡੌਗੀ, ਤੈਨੂੰ ਹੈਲੋ ਜ਼ਰੂਰ ਕਰਕੇ ਜਾਣਾ ਪੈਂਦਾ, ਨਹੀਂ ਕੁਛ। ਹੈਲੋ ਲਾਡੂ, ਓਏ ਲਾਡੂ, ਚੰਗਾ ਫੜ ਤੇਰੀ ਕੰਜਰ ਦੀ। ਓਕੇ, ਪੂਛ ਮਾਰਦਾ, ਜਾਂਦੇ ਉਹਨੂੰ ਹੈਲੋ ਕਰਦਾ, ਹੋਰ ਚਾਹੇ ਘਰ ਚੋਂ ਕੋਈ ਬੁਲਾਵੇ ਨਾ ਬੁਲਾਵੇ, ਇਹ ਆਉਂਦੇ ਨੂੰ ਜ਼ਰੂਰ ਬੁਲਾਉਂਦਾ। ਠੀਕ ਆ ਲਾਡੂ, ਬਾਏ, ਓਕੇ, ਚੱਲਦੇ ਆ। ਲਓ ਜੀ, ਰਸਤੇ 'ਚ ਆਪਾਂ ਜਾ ਰਹੇ ਹਾਂ, ਕਣਕ ਬੀਜ ਰਹੇ ਨੇ, ਬਸ ਥੋੜ੍ਹੀ ਦੂਰ ਰਹਿ ਗਿਆ, ਪਹੁੰਚਣ ਵਾਲੇ ਆ ਪੈਲਸ ਦੇ ਵਿੱਚ। ਦੇਖਦੇ ਆ ਫਿਰ, ਪਹੁੰਚਦੇ ਆ। ਓਕੇ ਵੀਰੇ। ਆਪਾਂ ਪੈਲਸ ਦੇ ਵਿੱਚ ਪਹੁੰਚ ਚੁੱਕੇ ਹਾਂ। ਉਹ ਦੇਖੋ, ਬੱਚੇ ਘੁੰਮ ਰਹੇ ਨੇ ਪੈਲਸ ਦੇ ਵਿੱਚ। ਉਹ ਸਾਹਮਣੇ ਮੂਰਤੀ ਬਣਾਈ ਹੋਈ ਆ ਮਲਕੀ ਕੀਮਾ। ਸੋ ਪੈਲਸ ਦੇ ਵਿੱਚ ਐਂਟਰੀ ਕਰ ਰਹੇ ਹਾਂ। ਉਹ ਸਾਹਮਣੇ ਸੈਟਅਪ ਲੱਗਿਆ ਹੋਇਆ ਆਪਣਾ, LED ਵਾਲ, ਸਾਊਂਡ ਵਗੈਰਾ, ਤੇ ਇੱਧਰ ਸਾਈਡ ਤੇ ਕੁਰਸੀਆਂ ਖਾਲੀ ਪਈਆਂ ਨੇ ਜਿੱਧਰ ਲੇਡੀਜ਼ ਬੈਠਦੀ ਆ। ਸੋ ਇੱਧਰਲੇ ਪਾਸੇ ਜੈਂਟਸ ਬੈਠਦੇ ਨੇ ਤੇ ਉਹ ਸਾਹਮਣੇ ਦੇਖੋ ਵੀ ਬਰਾਤ ਵਾਲੇ ਚਾਹ ਪਾਣੀ ਪੀ ਰਹੇ ਨੇ। ਤੋ ਦੇਖੋ, ਸਾਹਮਣੇ ਆਪਣਾ ਸੈਟਅਪ ਲੱਗਿਆ ਜਿੱਥੇ ਅੱਜ ਆਪਣਾ live show ਹੈ। ਸੋ ਵੇਖੋ, LED ਵਾਲ ਤੇ ਸਾਹਮਣੇ ਸਟੇਜ ਹੈ। ਦੇਖੋ ਜੀ, ਦੇਖੋ। ਸੋ ਆਹ ਸਾਊਂਡ ਵਗੈਰਾ ਲੱਗਿਆ, ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾ ਰਿਹਾ ਪੈਲਸ ਦਾ। ਸੋ ਇੱਧਰ ਸਾਈਡ ਜਿੱਥੇ ਸਾਊਂਡ ਆਪਰੇਟ ਹੁੰਦਾ ਤੇ ਉਸ ਜਗ੍ਹਾ ਤੇ ਖੜ੍ਹੇ ਆ। ਸੋ ਸਾਰੇ ਤਿਆਰੀ ਕਰ ਰਹੇ ਨੇ ਸਾਡੇ ਆਪਰੇਟਰ। ਉਹ ਸਾਹਮਣੇ ਦੇਖੋ ਸਾਰਾ ਪੈਲਸ ਦਾ ਹਾਲ ਅੰਦਰ ਤੋਂ।
LED ਵਾਲਾ। ਬਸ ਹੋ ਗਿਆ ਕੰਮ।
ਲਓ ਜੀ, LED ਬਾਲ ਦੀ ਬੈਕ ਸਾਈਡ ਮੈਂ ਪਹੁੰਚ ਚੁੱਕਿਆ। ਸੋ ਚੇਂਜ ਕਰ ਰਿਹਾ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਥੋੜ੍ਹੀ ਗੈਟਅਪ ਬਣਾਉਣੀ ਪੈਂਦੀ ਹੈ ਜੀ ਸ਼ੋਅ ਤੋਂ ਪਹਿਲਾਂ। ਸੋ ਚੇਂਜ ਕਰ ਰਿਹਾ ਮੈਂ LED ਬਾਲ ਦੀ ਬੈਕ ਸਾਈਡ। ਸੋ ਨਿਊ ਡਰੈਸ ਪਾ ਰਿਹਾ, ਨਵਾਂ ਕਮੀਜ਼ ਬਿਲਕੁਲ। ਸੋ ਰੈਡੀ ਹੋ ਰਿਹਾ, ਗੀਤ ਚੱਲ ਰਿਹਾ ਸਾਊਂਡ ਦੇ ਉੱਪਰ, ਮੈਂ ਕਾਪੀਰਾਈਟ ਨਾ ਆ ਜੇ ਇਸ ਲਈ ਮੈਂ ਥੋੜ੍ਹੇ ਥੋੜ੍ਹੇ ਲਿਪਸ ਮੂਵਮੈਂਟ ਦੇ ਰਿਹਾ। ਸੋ ਇਸ ਕਰਕੇ ਇੱਥੇ ਗੀਤ ਦੀ ਆਵਾਜ਼ ਬੰਦ ਕਰਤੀ। ਸੋ ਬੈਕ ਸਾਈਡ ਮੈਂ ਤਿਆਰ ਹੋ ਰਿਹਾ ਜੀ। ਲਓ ਜੀ, ਆਪਾਂ ਬੈਲਟ ਲਾ ਰਹੇ ਹਾਂ, ਬੈਲਟ ਨਹੀਂ ਯਾਨੀ ਕਿ ਸੱਪ ਦਾ ਬੱਚਾ ਇਹ। ਸੋ ਲੱਕ ਦੇ ਦੁਆਲੇ ਲਪੇਟ ਲਿਆ ਸੱਪ ਦਾ ਬੱਚਾ, ਯਾਨੀ ਕਿ ਬੈਲਟ। ਸੋ ਰੈਡੀ ਹੋ ਰਹੇ ਹਾਂ ਜੀ, ਹਾਲੇ ਬਹੁਤ ਟਾਈਮ ਆ। ਸੋ ਸੋਚਦੇ ਹਾਂ ਵੀ ਇੱਕ ਵਾਰ ਹੁਣ ਮਾਈਕ ਤੇ ਜਾ ਕੇ ਕੰਪੈਲ ਕਰ ਦਈਏ ਲੋਕਾਂ ਨੂੰ, ਬਾਕੀ ਰੈਡੀ ਬਾਅਦ ਦੇ ਵਿੱਚ ਹੋਵਾਂਗੇ ਆ ਕੇ। ਠੀਕ ਹੈ ਜੀ।
Hello, hello, hello. Hello.
ਕੋਈ ਵੀ ਵੀਡੀਓ ਚਲਾਓਗੇ, 10 ਮਿੰਟ ਚੱਲੂਗੀ, ਬੰਦ ਹੋ ਜੂਗੀ।
ਹੈਲੋ।
ਕਰਦੇ ਤੇਰੇ ਕੋਲ ਹੋਊਗਾ।
ਕਿ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਸੋ ਸਮਾਂ ਬਹੁਤ ਹੋ ਚੁੱਕਿਆ, ਤੁਹਾਡੇ ਸਹਿਯੋਗ ਨਾਲ ਅੱਜ ਦੀ ਇਸ ਰੰਗਲੀ ਮਹਿਫਲ ਦਾ ਆਗਾਜ਼ ਕਰਨ ਲੱਗੇ ਹਾਂ।
ਇਹ ਨੇ ਮੇਰੇ ਸਾਥੀ ਬੁਆਏਜ਼, ਜਿਨ੍ਹਾਂ ਨੇ ਮੇਨ ਤੇ ਕੰਮ ਕਰਨਾ, ਭੰਗੜੇ ਵਾਲੇ ਤੇ ਮੇਨ ਵਾਲੇ ਮੁੰਡੇ ਤੇ ਭੰਗੜੇ ਵਾਲੇ ਸਾਥੀ ਮੇਰੇ, ਸੋ ਕਿ ਸਾਡੀਆਂ ਪੱਗਾਂ ਦੇ ਵੀ ਰੰਗ ਮੈਚ ਕਰ ਰਹੇ ਨੇ। ਸੋ ਸਾਰੇ ਹੀ ਦੋਸਤਾਂ ਨਾਲ ਰੂਬਰੂ ਕਰਾ ਰਿਹਾ ਮੇਰੇ ਭੰਗੜੇ ਵਾਲੇ ਸਾਥੀਆਂ ਨੂੰ। ਸੋ ਅੱਜ ਇੰਜੋਏ ਕਰਿਓ, ਠੀਕ ਦੋਸਤੋ। ਤੇ ਇਹ ਮੇਰਾ ਸਾਥੀ ਜਿਹੜਾ ਮੇਨ ਤੇ ਕੰਮ ਕਰ ਰਿਹਾ, ਠੀਕ, ਓਕੇ। ਚਲੋ ਜੀ, ਆਪਾਂ ਪਹਿਲੀ ਐਂਟਰੀ ਸਟਾਰਟ ਕਰਿਆ। ਸੋ ਸ਼ੋਅ ਦੀ ਪਹਿਲੀ ਐਂਟਰੀ ਸਟਾਰਟ ਹੋ ਚੁੱਕੀ ਹੈ, ਧਾਰਮਿਕ ਗੀਤ ਪਲੇ ਹੋ ਰਿਹਾ ਤੇ ਮੈਂ ਬੈਕ ਸਾਈਡ ਤੇ ਇੱਕ ਕੌਫੀ ਦਾ ਕੱਸ ਲੈ ਰਿਹਾ। ਸੋ ਤੇ ਸ਼ੁਰੂ ਹੋ ਚੁੱਕਿਆ ਤੇ ਪਹਿਲੀ ਧਾਰਮਿਕ ਐਂਟਰੀ ਇੱਧਰੋਂ ਪਲੇ ਹੋ ਰਹੀ ਹੈ, ਜਿਸ ਦੀ ਮੈਂ ਆਵਾਜ਼ ਬੰਦ ਕਰੀ ਹੋਈ ਹੈ। ਸੋ ਦੋਸਤੋ, ਧਾਰਮਿਕ ਐਂਟਰੀ ਪਲੇ ਕਰ ਰਹੇ ਨੇ ਮੇਰੇ ਸਾਥੀ ਕਲਾਕਾਰ, ਤੋਂ ਮੈਂ ਬੈਕ ਤੇ ਕੌਫੀ ਦੇ ਕੱਸ ਲੈ। ਸੋ ਧਾਰਮਿਕ ਗੀਤ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਪਲੇ ਹੋ ਰਿਹਾ ਜੀ, ਲੋਕਾਂ ਦੀਆਂ ਬਿਰਤੀਆਂ ਉਸ ਧਾਰਮਿਕ ਪਾਸੇ ਰੱਬ ਨਾਲ ਜੋੜ ਰਿਹਾ। ਸੋ ਪਹਿਲਾ ਗੀਤ।
ਸੋ ਅਸੀਂ ਰੱਬ ਦੇ ਨਾਂ ਦੀ ਹਾਜ਼ਰੀ, ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਜੀ ਰੱਬ ਦੇ ਨਾਂ ਤੇ। ਰਸਨਾ ਪਵਿੱਤਰ ਕਰੋ ਜੀ। Thank you ਜੀ, ਤੁਹਾਡੀਆਂ ਤਾੜੀਆਂ ਤੋਂ ਪਤਾ ਲੱਗ ਜੂ ਤੁਸੀਂ ਰੱਬ ਨੂੰ ਕਿੰਨਾ ਕੁ ਯਾਦ ਕਰਦੇ ਹੋ। ਵੈਸੇ ਸਾਡੇ ਕੋਲ ਸਮਾਂ ਨਹੀਂ ਜੀ ਰੱਬ ਨੂੰ ਯਾਦ ਕਰਨ ਦਾ। ਕਹਿੰਦੇ ਬੇਈਮਾਨੀ ਦੁਨੀਆ ਤੇ ਜ਼ੋਰ ਪਾ ਗਈ, ਉਹ ਭਾਈ ਭਾਈ ਨਾਲ ਦਗਾ ਕਮਾ ਜਾਂਦੇ। ਬੇਈਮਾਨੀ ਦੁਨੀਆ ਤੇ ਜ਼ੋਰ ਪਾ ਗਈ, ਭਾਈ ਭਾਈ ਨਾਲ ਦਗਾ ਕਮਾ ਜਾਂਦੇ। ਮਤਲਬ ਖਾਤਰ ਸਾਰੇ ਤੌਰ ਦੋਸਤੀ, ਉਹ ਵਕਤ ਪਏ ਤੇ ਮੁੱਖ ਘੁਮਾ ਜਾਂਦੇ। ਉਹ ਸਿੱਧਰਾਮਾ ਜੇ ਰੱਬ ਨਾ ਰਹਿੰਦਾ ਲੁਕ ਕੇ, ਲੋਕੀ ਰੱਬ ਨੂੰ ਵੇਚ ਕੇ ਵੀ ਖਾ ਜਾਂਦੇ, ਲੋਕੀ ਰੱਬ ਨੂੰ ਵੇਚ ਕੇ ਵੀ ਖਾ ਜਾਂਦੇ। ਸੋ ਵੈਸੇ ਰੱਬ ਨੂੰ ਹਰ ਵੇਲੇ ਯਾਦ ਕਰਨਾ ਚਾਹੀਦਾ।
ਕਹਿੰਦਾ ਇਹ ਜਾਣਦੇ ਇਸ ਦੁਨੀਆ ਨੂੰ ਕਿ ਤੂੰ ਹੀ ਰਿਹਾ ਚਲਾ ਰੱਬਾ, ਅਸੀਂ ਕਿੰਨੇ ਵੇਖ ਨਾਸ਼ੁਕਰੇ ਹਾਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ। ਧਰਤੀ ਦੇ ਚੱਪੇ ਚੱਪੇ ਤੇ ਖੰਡੀ ਬ੍ਰਹਿਮੰਡੀ ਰਾਜ ਤੇਰਾ, ਤੇਰੇ ਹੁਕਮ ਤੇ ਦੁਨੀਆ ਵਸਦੀ ਏ, ਸਾਹ ਇੱਕ ਇੱਕ ਹੈ ਮੁਹਤਾਜ ਤੇਰਾ। ਕਾਇਨਾਤ ਦਾ ਮਾਲਕ ਤੂੰ, ਉਂਝ ਰੱਖੇ ਤੇਰੇ ਨਾਮ ਬੜੇ, ਤੂੰ ਪਾਕ ਹੈ ਆਦ ਜੁਗਾਦੋਂ ਹੀ, ਤੇਰੇ ਬੰਦਿਆਂ ਤੇ ਇਲਜ਼ਾਮ ਬੜੇ। ਤੇਰੇ ਤੱਕ ਇੱਕੋ ਜਾਂਦਾ ਏ, ਵੇ ਅਸਾਂ ਕਈ ਬਣਾ ਲਏ ਰਾਹ ਰੱਬਾ, ਅਸੀਂ ਕਿੰਨੇ ਵੇਖ ਨਾਸ਼ੁਕਰੇ ਹਾਂ, ਤੈਨੂੰ ਛੱਡਿਆ ਦਿਲੋਂ ਭੁਲਾ ਰੱਬਾ। ਮੰਨਦੇ ਹਾਂ ਤੈਨੂੰ ਮਤਲਬ ਲਈ ਕਈ ਤਰ੍ਹਾਂ ਦਾ ਭੇਖ ਬਣਾਉਂਦੇ ਹਾਂ ਤੇ
ਸੋ ਇਹ ਸੀ ਸਾਡਾ ਧਾਰਮਿਕ ਪੜਾਅ। ਪਹਿਲਾਂ ਚਾਰ ਸ਼ਬਦ ਆਪਾਂ ਰੱਬ ਦੇ ਨਾਂ ਦੇ ਬੋਲ ਰਹੇ ਹਾਂ, ਸੋ ਕੰਪੈਲ ਕਰ ਰਹੇ ਹਾਂ ਪਰਮਾਤਮਾ ਦੇ ਨਾਮ ਦੇ ਨਾਲ। ਸੋ ਉਸ ਤੋਂ ਅਗਲੀ ਨੈਕਸਟ ਪਰਫਾਰਮੈਂਸ ਹੁੰਦੀ ਹੈ ਜੀ ਆਪਣੀ ਭੰਗੜੇ ਦੀ, ਕਿਉਂਕਿ ਸਾਡੀ ਭੰਗੜਾ ਟੀਮ ਬਿਲਕੁਲ ਰੈਡੀ ਆ ਤੇ ਇਸ ਦੇ ਨਾਲ ਹੀ ਆਪਾਂ ਨੇ ਭੰਗੜਾ ਪਰਫਾਰਮ ਕਰਨਾ ਜੀ। ਸੋ ਇੰਜੋਏ ਭੰਗੜੇ ਦੀ ਤੋਂ ਤੁਹਾਨੂੰ ਬੁਆਏ ਦਿਖਾ ਰਹੇ ਹਾਂ। ਸੋ ਦੇਖੋ, ਇਹ ਸਾਡੀ ਟੀਮ ਭੰਗੜਾ ਪਰਫਾਰਮ ਕਰ ਰਹੀ ਆ। ਸੋ ਇਸ ਦੇ ਨਾਲ ਕੁੜੀ ਵੀ ਭੰਗੜਾ ਪਰਫਾਰਮ ਕਰ ਰਹੀ ਹੈ ਸਾਹਮਣੇ ਮੁੰਡਿਆਂ ਦੇ ਨਾਲ। ਸੋ ਭੰਗੜੇ ਦੀ item. So next artist perform ਕਰਨ ਜਾ ਰਹੀ ਆ ਫੁੱਲ ਡਰੈਸ ਦੇ ਵਿੱਚ। ਸੋ ਇਹ ਸੀ ਨੈਕਸਟ ਐਂਟਰੀ। ਤੇ ਇਸ ਤਰ੍ਹਾਂ ਜਦੋਂ ਐਂਟਰੀ ਚੱਲਦੀ ਹੁੰਦੀ ਆ ਤੇ ਮੈਂ ਇਸ ਸਾਈਡ ਤੇ ਆਪਣੇ ਦੋਸਤਾਂ ਨਾਲ ਮਸਤੀ ਕਰਦਾ, ਕਿਸੇ ਨੂੰ ਕੁਛ ਹੱਸਦੇ ਖੇਡਦੇ ਆ। ਸੋ ਇਸ ਤਰ੍ਹਾਂ ਅਸੀਂ ਆਪਣਾ ਸਾਈਡ ਤੇ ਹੁੰਦੇ ਆ। ਸੋ ਸਾਹਮਣੇ ਸਟੇਜ ਤੇ ਪਰਫਾਰਮ ਕਰ ਰਹੇ, ਆਡੀਅੰਸ ਦੀ ਨਿਗਾਹ ਜ਼ਿਆਦਾਤਰ ਸਟੇਜ ਵੱਲ ਹੁੰਦੀ ਆ, ਅਸੀਂ ਬਿਲਕੁਲ ਆਪਣਾ ਸਾਈਡ ਤੇ ਹੁੰਦੇ ਹਾਂ। ਸੋ ਇਸ ਤੋਂ ਅਗਲੀ ਐਂਟਰੀ ਤੇ ਦੋ ਮੁੰਡੇ ਇੱਕੋ ਜਿਹੀਆਂ ਸੇਮ ਡਰੈਸਾਂ ਪਾ ਕੇ ਆਪਣਾ ਗੀਤ ਪਰਫਾਰਮ ਕਰ ਰਹੇ ਨੇ। ਚੱਕ ਦੋ ਮੁੰਡਿਓ ਫੱਟੇ, ਵਾਹ, ਪਾਉਂਦੇ ਨੇ ਭੰਗੜਾ ਘੈਂਟ ਮੁੰਡੇ। ਸੋ ਅਗਲਾ ਡਿਊਟ ਗੀਤ ਪਰਫਾਰਮ ਹੋ ਰਿਹਾ। ਕੁੜੀ ਜਾਣੀ ਕਿ ਆਪਣੇ ਮਾਹੀ ਨੂੰ ਕਹਿ ਰਹੀ ਆ, ਤੇਰੇ ਪੱਕੇ ਆੜੀ ਦੇ ਘਰ ਵਾਲੀ ਪਾਉਂਦੀ, ਇਹ ਨਾ ਸਮਝ ਲਈਂ ਕਿਧਰੇ ਲੂਤੀ ਲਾਉਂਦੀ, ਮੈਂ ਤਾਂ ਵੈਸੇ ਹੀ ਪੁੱਛ ਲਿਆ, ਜੱਟਾ ਤੈਥੋਂ ਕਾਹਦਾ ਪਰਦਾ, ਜੱਟਾ ਦੇ ਪਰਮਿਸ਼ਨ ਤੂੰ ਵੇ ਚਿੱਤ ਜੀਨ ਪਾਉਣ ਨੂੰ ਕਰਦਾ। ਉਹ ਕਹਿੰਦਾ, ਨਾ ਨਾ, ਨਹੀਂ, ਉਹ ਤਾਂ ਸਾਹੂਕਾਰ ਜੱਟ ਨੇ, ਸਾਡੇ ਕੋਲ ਰੁਪਈਏ ਘੱਟ ਨੇ। ਕਹਿੰਦੀ ਕਹਿਣ ਦਾ ਭਾਵ ਆ, ਕਹਿੰਦਾ, ਨਾ ਨਾ, ਜੀਨ ਜੂਨ ਨਹੀਂ ਪਾਉਣੀ, ਆਪਣੀ ਕਬੀਲਦਾਰੀ ਹੋਰ ਹਿਸਾਬ ਦੀ ਆ। ਤੇ ਉਹ ਸਮਝਾ ਰਹੀ ਆ, ਉਹ ਕਹਿੰਦੀ, ਨਹੀਂ ਨਹੀਂ, ਪਾ ਲੈਣ ਦੇ ਜੀਨ ਮੈਨੂੰ। ਤੇ ਉਹ ਕਹਿੰਦਾ, ਨਹੀਂ ਨਹੀਂ, ਆਪਾਂ ਤਾਂ ਹੋਰ ਹਿਸਾਬ ਦੇ ਕਬੀਲਦਾਰ ਦੇ ਬੰਦੇ, ਆਪਾਂ ਨਹੀਂ ਉਹਨਾਂ ਦੀ ਰੀਸ ਕਰਨੀ ਹੈਗੀ। ਸੋ ਇਸ ਤਰ੍ਹਾਂ ਦਾ ਗੀਤ ਪਰਫਾਰਮ ਕਰ ਰਹੇ ਨੇ ਤੇ ਮਸਤੀ ਕਰ ਰਹੇ ਨੇ ਤੇ ਆਡੀਅੰਸ ਇੰਜੋਏ ਕਰ ਰਹੀ ਆ। ਤੇ ਦੇਖੋ ਵੀ ਹੁਣ ਜੀਨ ਪੈਂਦੀ ਆ ਜਾਂ ਪਰਮਿਸ਼ਨ ਮਿਲਦੀ ਆ ਜਾਂ ਨਹੀਂ। ਸੋ ਆਪੋ ਆਪਦੀ ਆ, ਕਹਿੰਦੇ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ।
ਸੋ ਅਗਲੇ Song ਤੇ ਫਿਰ ਪੂਰਾ ਗਰੁੱਪ ਪਰਫਾਰਮ ਕਰ ਰਿਹਾ ਤੇ ਆਡੀਅੰਸ ਇੰਜੋਏ ਕਰ ਰਹੀ ਹੈ। ਸੋ ਵਿਆਹ ਵਾਲੀ ਜੋੜੀ ਆਪਣੀਆਂ ਰਸਮਾਂ ਤੋਂ ਵਿਹਲੀ ਹੋ ਕੇ ਸਾਹਮਣੇ ਡਾਂਸ ਫਲੋਰ ਤੇ ਪਹੁੰਚ ਚੁੱਕੀ ਹੈ, ਕਪਲ Song ਤੇ ਇੰਜੋਏ ਕਰ ਰਹੀ ਹੈ ਤੇ ਚਿੱਤ ਕਰੇ ਤੇਰਾ ਨਾਮ ਮੈਂ ਸਕੂਨ ਰੱਖ ਦੇਵਾਂ। ਲਓ ਜੀ, ਰਾਤ ਨੂੰ ਆਪਾਂ ਆਪਣੇ ਘਰੇ ਪਹੁੰਚ ਚੁੱਕੇ ਹਾਂ। ਸੋ ਘਰੇ ਪਹੁੰਚ ਕੇ ਮੈਂ ਮੋਟਰਸਾਈਕਲ ਖੜ੍ਹਾ ਦਿੱਤਾ ਸਾਹਮਣੇ ਤੇ ਘਰੋਂ ਬਾਹਰ ਸਾਹਮਣੇ ਵਿਹੜੇ ਦੇ ਵਿੱਚ ਨਿਕਲ ਰਿਹਾ ਤੇ ਤੁਹਾਨੂੰ ਪਤਾ ਆਪਣੀ ਲਾਡੋ ਤੇ ਜਿਹੜੀ ਮੈਨੂੰ ਉਡੀਕ ਰਹੀ ਆ, ਮੇਰਾ ਵੇਟ ਕਰ ਰਹੀ ਆ। ਹੋਰ ਟੱਬਰ ਚੋਂ ਕੋਈ ਪੁੱਛੇ ਜਾਂ ਨਾ ਪੁੱਛੇ ਕਿਵੇਂ ਰਿਹਾ, ਪਰ ਇਹਨੇ ਪਹਿਲੀ ਚੀਜ਼ ਹੈਲੋ ਕਹਿਣਾ ਮੈਨੂੰ ਬਹੁ ਬਹੁ ਜਾਣੀ ਕਿ। ਸੋ ਲਾਡੋ ਨੂੰ ਮਿਲ ਰਿਹਾ। ਸੋ ਦੋਸਤੋ, ਸਾਰਿਆਂ ਨੂੰ ਬਾਏ ਬਾਏ, ਜਿਉਂਦੇ ਵਸਦੇ ਰਹੋ। ਲਵ you ਹੈ ਸਾਰੇ ਦੋਸਤਾਂ ਨੂੰ, ਇੰਨਾ ਲਵ you ਜਿੰਨਾ ਲਾਡੋ ਮੈਨੂੰ ਲਵ you ਕਰਦੀ ਆ। ਸੋ thank you, JIO ਦੋਸਤੋ।